ਨਿਵੇਸ਼ ਪ੍ਰਬੰਧਨ company T Rowe Price Group Incorporated ਨੇ ਦੋ ਨਵੇਂ ਸੁਤੰਤਰ ਡਾਇਰੈਕਟਰ ਨਿਯੁਕਤ ਕੀਤੇ। ਭਾਰਤ ਦੇ ਵਿੱਚ ਸਾਬਕਾ ਅਮਰੀਕੀ ਰਾਜਦੂਤ ਅਤੇ ਵਰਤਮਾਨ ਦੇ ਵਿੱਚ ਮਾਸਟਰਕਾਰਡ ਵਿੱਚ ਇੱਕ ਸੀਨੀਅਰ ਕਾਰਜਕਾਰੀ ਰਿਚਰਡ ਆਰ ਵਰਮਾ ਅਤੇ Alan Goldston Bill and Melinda Gates Foundation ਵਿਖੇ ਅਮਰੀਕਾ ਪ੍ਰੋਗਰਾਮ ਦੇ ਪ੍ਰਧਾਨ ਨੇ। Richard Verma ਅਮਰੀਕੀ ਇਤਿਹਾਸ ਵਿੱਚ ਸਭ ਤੋਂ ਉੱਚੇ ਦਰਜੇ ਦੇ ਭਾਰਤੀ ਅਮਰੀਕੀ ਅਧਿਕਾਰੀ ਨੇ। ਉਹ ਵਰਤਮਾਨ ਦੇ ਵਿੱਚ ਮਾਸਟਰਕਾਰਡ ਵਿੱਚ ਮੁੱਖ ਪ੍ਰਸ਼ਾਸਕੀ ਅਧਿਕਾਰੀ ਵਜੋਂ ਸੇਵਾ ਨਿਭਾ ਰਹੇ ਹੈ। ਉਹ ਪਹਿਲਾਂ ਕਈ ਸੀਨੀਅਰ ਅਹੁਦਿਆਂ ਤੇ ਰਹਿ ਚੁੱਕੇ ਨੇ, ਜਿਵੇਂ ਕਿ ਅਮਰੀਕਾ ਦੇ ਪ੍ਰਬੰਧਨ ਅਤੇ ਸਰੋਤਾਂ ਲਈ ਉਪ ਵਿਦੇਸ਼ ਮੰਤਰੀ ਅਤੇ ਏਸ਼ੀਆ ਸਮੂਹ ਦੇ ਉਪ ਚੇਅਰਮੈਨ। ਉੱਨੀ ਸੌ ਅਠਾਹਠ ਦੇ ਵਿੱਚ ਭਾਰਤੀ ਪ੍ਰਵਾਸੀ ਮਾਪਿਆਂ ਦੇ ਘਰ ਜਨਮੇ Richard Verma ਨੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਭਾਰਤ ਦੇ ਵਿੱਚ ਅਮਰੀਕੀ ਰਾਜਦੂਤ ਵਜੋਂ ਸੇਵਾ ਨਿਭਾਈ ਹੈ। ਉਹਨਾਂ ਨੇ ਅਮਰੀਕੀ ਸੈਨਾ ਦੇ ਵਿੱਚ ਵੀ ਸੇਵਾ ਨਿਭਾਈ, ਜਿੱਥੇ ਉਹਨਾਂ ਨੇ ਜੱਜ ਐਡਵੋਕੇਟ ਵਜੋਂ ਅਹੁਦਾ ਸੰਭਾਲਿਆ। ਉਹਨਾਂ ਨੇ ਲੇਹਾਈ ਯੂਨੀਵਰਸਿਟੀ, ਅਮਰੀਕਨ ਯੂਨੀਵਰਸਿਟੀ ਅਤੇ ਜਾਰਜ ਟਾਊਨ ਯੂਨੀਵਰਸਿਟੀ ਤੋਂ ਸਿੱਖਿਆ ਪ੍ਰਾਪਤ ਕੀਤੀ, ਜਿੱਥੇ ਉਹਨਾਂ ਨੇ ਅੰਤਰਰਾਸ਼ਟਰੀ ਸਬੰਧਾਂ ਦੇ ਵਿੱਚ ਡਾਕਟਰੇਟ ਦੀ ਡਿਗਰੀ ਵੀ ਪ੍ਰਾਪਤ ਕੀਤੀ। ਵਰਮਾ ਪਹਿਲਾਂ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਤੇਈ ਤੱਕ T Rowe Price ਦੇ ਬੋਰਡ ਵਿੱਚ ਸੇਵਾ ਨਿਭਾ ਚੁੱਕੇ ਸੀ, ਪਰ ਜਦੋਂ ਉਹ ਅਮਰੀਕੀ ਵਿਦੇਸ਼ ਵਿਭਾਗ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਨੇ ਇਹ ਅਹੁਦਾ ਛੱਡ ਦਿੱਤਾ। ਹੁਣ ਉਹਨਾਂ ਦੀ ਵਾਪਸੀ ਨਾਲ ਕੰਪਨੀ ਨੇ ਕਿਹਾ ਕਿ ਉਹਨਾਂ ਦਾ ਤਜਰਬਾ, ਵਿਸ਼ਵ ਵਿਆਪੀ ਦ੍ਰਿਸ਼ਟੀਕੋਣ ਅਤੇ ਨੀਤੀਗਤ ਸਮਝ ਕੰਪਨੀ ਦੀ Leadership ਟੀਮ ਲਈ ਬਹੁਤ ਲਾਭਦਾਇਕ ਹੋਵੇਗਾ। ਚੇਅਰਮੈਨ ਅਤੇ ਸੀਈਓ ਰੋਬ ਸ਼ਾਰਪਲਸ ਨੇ ਕਿਹਾ, Richard Verma ਸਰਕਾਰੀ ਸੇਵਾ ਤੋਂ ਬਾਅਦ ਸਾਡੇ ਬੋਰਡ ਵਿੱਚ ਵਾਪਸ ਆ ਰਹੇ ਨੇ। ਉਹਨਾਂ ਦਾ ਵਿਸ਼ਵ ਵਿਆਪੀ ਤਜਰਬਾ ਅਤੇ ਜਨਤਕ ਨੀਤੀ, ਕਾਰੋਬਾਰ ਅਤੇ ਅੰਤਰਰਾਸ਼ਟਰੀ ਮਾਮਲਿਆਂ ਦੀ ਸਮਝ ਸਾਡੀ ਕੰਪਨੀ ਦੇ ਨਿਰੰਤਰ ਵਿਕਾਸ ਵਿੱਚ ਮੁੱਖ ਭੂਮਿਕਾ ਨਿਭਾਏਗੀ। ਦੂਜਾ ਨਵਾਂ ਮੈਂਬਰ ਐਲਨ ਗੋਲਸਟਨ ਹੈ, ਜੋ ਗੇਟਸ ਫਾਊਂਡੇਸ਼ਨ ਦੇ ਯੂਐਸ ਪ੍ਰੋਗਰਾਮ ਦੀ ਅਗਵਾਈ ਕਰਦਾ ਹੈ। ਉਹ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਸਿੱਖਿਆ, ਸਿਹਤ ਅਤੇ ਭਾਈਚਾਰਕ ਵਿਕਾਸ ਨਾਲ ਸੰਬੰਧਿਤ ਕਈ ਪ੍ਰੋਗਰਾਮਾਂ ਦੀ ਨਿਗਰਾਨੀ ਕਰਦੇ ਨੇ। ਉਹਨਾਂ ਨੇ ਫਾਊਂਡੇਸ਼ਨ ਦੇ ਗਲੋਬਲ ਹੈਲਥ ਪ੍ਰੋਗਰਾਮ ਦੇ ਵਿੱਚ ਵੀ ਸੀਨੀਅਰ ਭੂਮਿਕਾਵਾਂ ਨਿਭਾਈਆਂ ਅਤੇ ਪਹਿਲਾਂ ਸਵੀਡਿਸ਼ ਹੈਲਥ ਸਿਸਟਮ ਅਤੇ ਯੂਨੀਵਰਸਿਟੀ ਆਫ ਕੋਲੋਰਾਡੋ ਹਸਪਤਾਲ ਦੇ ਵਿੱਚ ਵਿੱਤੀ ਪ੍ਰਬੰਧਨ ਦੇ ਅਹੁਦਿਆਂ ਤੇ ਵੀ ਕੰਮ ਕੀਤਾ। ਦੱਸ ਦਈਏ ਕਿ ਗੋਲਸਟਨ ਕੋਲ ਕੋਲੋਰਾਡੋ ਯੂਨੀਵਰਸਿਟੀ ਤੋਂ ਅਕਾਊਂਟਿੰਗ ਵਿੱਚ ਬੈਚਲਰ ਦੀ ਡਿਗਰੀ ਹੈ ਅਤੇ ਸਿਆਟਲ ਯੂਨੀਵਰਸਿਟੀ ਤੋਂ ਐਮਬੀਏ ਹੈ। ਉਹ ਵਰਤਮਾਨ ਦੇ ਵਿੱਚ ਹਾਰਲੇ ਡੇਵਿਡਸਨ ਦੇ ਬੋਰਡ ਵਿੱਚ ਵੀ ਸੇਵਾ ਨਿਭਾਉਂਦੇ ਨੇ ਅਤੇ ਪਹਿਲਾਂ ਸਟ੍ਰਾਈਕਰ ਕਾਰਪੋਰੇਸ਼ਨ ਦੇ ਬੋਰਡ ਵਿੱਚ ਵੀ ਸੇਵਾ ਨਿਭਾ ਚੁੱਕੇ ਨੇ। T Rowe Price, ਜਿਸ ਦਾ ਮੁੱਖ ਦਫ਼ਤਰ ਬਾਲਟੀਮੋਰ ਵਿੱਚ ਹੈ, ਇੱਕ ਵਿਸ਼ਵ ਵਿਆਪੀ ਨਿਵੇਸ਼ ਪ੍ਰਬੰਧਨ ਕੰਪਨੀ ਹੈ, ਜਿਸ ਦੀ ਸੰਪਤੀ ਦੋ ਹਜ਼ਾਰ ਪੱਚੀ ਦੇ ਮੱਧ ਤੱਕ ਇੱਕ ਪੁਆਇੰਟ ਛੇ ਟ੍ਰਿਲੀਅਨ ਡਾਲਰ ਤੋਂ ਵੱਧ ਪ੍ਰਬੰਧਨ ਅਧੀਨ ਹੈ। ਕੰਪਨੀ ਨੇ ਕਿਹਾ ਕਿ ਇਹ ਨਿਯੁਕਤੀਆਂ ਇਸ ਦੇ ਬੋਰਡ ਵਿੱਚ ਵਿਭਿੰਨਤਾ ਵਧਾਉਣ ਅਤੇ ਵਿਸ਼ਵ ਵਿਆਪੀ ਨੀਤੀ, ਵਿੱਤ ਅਤੇ ਨਵੀਨਤਾ ਵਿੱਚ ਮੁਹਾਰਤ ਨੂੰ ਮਜ਼ਬੂਤ ਕਰਨ ਵੱਲ ਇੱਕ ਅਹਿਮ ਕਦਮ ਹੈ।